ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਗੁਰੂ ਪੂਰਨਿਮਾ ਹੈ, ਉਹਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਹੈ। ਜਿੱਥੇ ਤੱਕ ਸੈਸ਼ਨ ਦਾ ਸਵਾਲ ਹੈ, ਜਿੱਦਾਂ ਪਹਿਲੇ ਸੈਸ਼ਨ ਡੰਗ ਟਪਾਈ ਸੀ, ਇਹ ਵੀ ਸੈਸ਼ਨ ਇੱਕ ਡੰਗ ਟਪਾਈ ਹੈ। ਲੋਕਾਂ ਦਾ ਧਿਆਨ ਮੇਨ ਮੁੱਦਿਆਂ ਤੋਂ ਇੱਧਰ ਉੱਧਰ ਕਰਨ ਦਾ। ਜਿਸ ਮੁੱਦੇ ਨੂੰ ਲੈ ਕੇ ਇਹ ਸੈਸ਼ਨ ਬੁਲਾਇਆ ਗਿਆ ਹੈ, ਅੱਜ 3.5 ਸਾਲ ਹੋ ਗਏ ਇਸ ਸਰਕਾਰ ਨੂੰ। ਕਿੰਨ ਇਹਦਾ ਸਰਕਾਰ ਦਾ ਹੱਥ ਕਿਸੇ ਨੇ ਰੋਕਿਆ ਸੀ ਕਿਆ? ਅਗਰ ਸਰਕਾਰ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ ਸੰਜੀਦਗੀ ਦਿਖਾਉਂਦੀ, ਜਿਸ ਤਰੀਕੇ ਨਾਲ ਇਹਨਾਂ ਦੇ ਆਕਾ ਨੇ ਕਿਹਾ ਸੀ ਕਿ 30 ਦਿਨ 'ਚ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਔਰ ਪ੍ਰੋਸੈਸ ਸ਼ੁਰੂ ਹੋਏਗਾ, 3.5 ਸਾਲ ਬਾਅਦ ਇਹ ਕਾਨੂੰਨ ਲੈ ਕੇ ਇਹ ਕਾਨੂੰਨ ਬਣਾ ਰਹੇ ਨੇ। ਸਰਕਾਰ ਨੂੰ ਦੱਸਣਾ ਚਾਹੀਦਾ ਹੈ ਕਿ ਇਹਨਾਂ 3.5 ਸਾਲਾਂ 'ਚ ਬੇਅਦਬੀ ਦੇ ਅਨੇਕ ਮਾਮਲੇ ਹੋਏ, ਉਹਨਾਂ ਕੇਸਾਂ ਦੀ ਕੀ ਪੋਜੀਸ਼ਨ ਹੈ। ਅਸੀਂ ਬੇਅਦਬੀ ਦੇ ਮਾਮਲੇ 'ਚ ਬੜਾ ਸਪਸ਼ਟ ਸਟੈਂਡ ਹੈ ਕਿ ਸਖਤ ਤੋਂ ਸਖਤ ਸਜ਼ਾ ਹੋਏ, ਲੇਕਿਨ ਇਹ ਸਰਕਾਰ ਕੇਵਲ ਧਿਆਨ ਭਟਕਾਉਣ ਲਈ ਅਗਰ ਇਸ ਤਰੀਕੇ ਦੇ ਮੁੱਦੇ ਲੋਕ ਲੈ ਕੇ ਆਂਦੀ ਹੈ, ਮਤੇ ਲੈ ਕੇ ਆਂਦੀ ਹੈ, ਉਹਦਾ ਕੋਈ ਉਚਿਤ ਨਹੀਂ ਹੈ, ਉਹਦਾ ਕੋਈ ਲਾਭ ਨਹੀਂ ਹੋਣ ਵਾਲਾ ਪੰਜਾਬ ਨੂੰ। ਸਰਕਾਰ ਦੀ ਨੀਅਤ ਜਿਹੜੀ ਹੈ ਉਹ ਬੇਅਦਬੀ ਨੂੰ ਲੈ ਕੇ, ਜਿੱਦਾਂ ਨਸ਼ਿਆਂ ਨੂੰ ਲੈ ਕੇ ਢਿਲਮੁਲ ਸੀ, ਬੇਅਦਬੀ ਦੇ ਮਾਮਲਿਆਂ 'ਚ ਵੀ ਢਿਲਮੁਲ ਨੀਤੀ ਰਹੀ ਹੈ ਔਰ ਉਹਦਾ ਹੀ ਪਰਿਣਾਮ ਹੈ ਕਿ 3.5 ਸਾਲ ਬਾਅਦ ਇਹ ਮਤਾ ਲਿਆਉਣ ਦੀ ਗੱਲ ਕਰ ਰਹੇ ਨੇ।
ਪਰ ਨਸ਼ੇ ਦੇ ਮੁੱਦੇ ਤੇ ਲੱਗਦਾ ਜੀ ਕਿ ਆਖਰ ਸਰਕਾਰ ਜਿਹੜਾ ਸਵਾਲ ਖੜਾ ਕਰ ਰਹੀ ਹੈ ਕਿ ਐਸੀ ਜੇ ਬਿਕਰਮ ਮਜੀਠੀਆ ਦੇ ਖਿਲਾਫ ਕਾਰਵਾਈ ਕਰੀ ਤਾਂ ਕਾਂਗਰਸ ਬੀਜੇਪੀ ਨਾਲ ਆਈ ਉਹਨਾਂ ਦੇ।
ਦੇਖੋ, ਜਿੱਥੇ ਤੱਕ ਸਵਾਲ ਹੈ, ਇੱਕ ਮਿੰਟ, ਇੱਕ ਗੱਲ ਸਮਝ ਲਓ, ਬੀਜੇਪੀ ਨਸ਼ਿਆਂ ਦੇ ਮਾਮਲੇ 'ਚ ਔਰ ਟੈਰਰਿਜ਼ਮ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ ਹੈ। ਸਵਾਲ ਕੇਵਲ ਇਤਨਾ ਹੈ ਕਿ ਕਾਰਵਾਈ ਜਿਹੜੀ ਹੈ ਨਸ਼ਿਆਂ ਦੇ ਵਿਰੁੱਧ ਪਾਰਦਰਸ਼ਤਾ ਦੇ ਨਾਲ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਵਿਧਾਇਕ ਨੂੰ ਇਹ ਕਹਿਣ ਕਿ ਉਹ ਮੇਰੇ ਕੋਲ ਆ ਕੇ ਮੰਨ ਗਿਆ ਵਿਜੇ ਸਿੰਗਲਾ ਕਿ ਮੈਂ ਰਿਸ਼ਵਤ ਲਈ ਹੈ। ਗਵਾਹ ਕੌਣ ਹੈ? ਮੁੱਖ ਮੰਤਰੀ। ਔਰ ਕਲੀਨ ਚਿੱਟ ਕੌਣ ਦੇ ਰਿਹਾ? ਪੁਲਿਸ। ਇਹਦਾ ਮਤਲਬ ਮੁੱਖ ਮੰਤਰੀ ਨੇ ਉਸ ਵੇਲੇ ਝੂਠ ਬੋਲਿਆ ਸੀ। ਇਸ ਕਰਕੇ ਇਸ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਕਾਰਨ ਇਹ ਸ਼ੰਕਾਵਾਂ ਪੈਦਾ ਹੁੰਦੀਆਂ। ਰਿਹਾ ਗੱਲ ਬੀਜੇਪੀ ਦਾ, ਨਸ਼ਾ ਪੰਜਾਬ ਲਈ ਕੋਹੜ ਹੈ, ਜਵਾਨੀ ਲਈ ਕੋਹੜ ਹੈ। ਨਸ਼ੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।